ਥਣਾਇ اسلامਾਬਾਦ ਵੱਲੋਂ ਨਜਾਇਜ਼ ਹਥਿਆਰ ਰੱਖਣ ਵਾਲੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ ਗੁਰਪ੍ਰੀਤ ਸਿੰਘ ਭੁੱਲਰ ਮਾਜੋ ਕੁਸ਼ਲ ਬੋਸ ਸਮਰਸਰਜੀਤ ਦੇ ਜਸ਼ਨਰ ਜਸਾਹੇਟ ਸ੍ਰੀ ਅਰਵਿੰਦਰ ਸਿੰਘ ਸੰਧੂ ਡੀਸੀਪੀ ਜੀ ਡੈਕਟਰ ਉਹਨਾਂ ਦੇ ਅਤੇ ਵਿਸ਼ਾਲਜੀਤ ਸਿੰਘ ਏਡੀਸੀਪੀ ਸਿਟੀ 1 ਜਿਹੜੇ ਉਹਨਾਂ ਦੀਆਂ ਹਦਾਇਤ ਅਨਸਾਰ ਸਾਡਾ ਥਾਣਾ ਸਲਾਮਾਦੀ ਪੁਲਿਸ ਨੇ ਉਦੋਂ ਬਹੁਤ ਵਧੀਆ ਕੰਮ ਕੀਤਾ ਜਦੋਂ ਮਿਤੀ 3/6 ਨੂੰ ਸਾਡੇ ਏਐਸਈ ਹਰਜਿੰਦਰ ਸਿੰਘ ਚੌਂਕੀ ਇੰਚਾਰਜ ਕੋਟ ਖਾਲਸਾ ਨੂੰ ਇਨਫਾਰਮੇਸ਼ਨ ਮਿਲੀ ਤੇ ਉਹ ਇਨਫਾਰਮੇਸ਼ਨ ਦੇ ਆਧਾਰ ਤੇ ਉਹਨਾਂ ਨੇ ਤਿੰਨ ਮੋਟਰਸਾਈਕਲ ਸਵਾਰਾਂ ਨੂੰ ਕਾਬੂ ਕੀਤਾ ਤੇ ਉਹਨਾਂ ਦਾ ਨਾਂ ਪਤਾ ਪੁੱਛਿਆ ਇੱਕ ਦਾ ਨਾਂ ਸੀਗਾ ਵਿਸ਼ਾਲ ਉਰਫ ਹੈਪੀ ਪੁੱਤਰ ਬਲਦੇਵ ਰਾਜ ਵਾਸੀ ਕਨੂਰ ਦੂਸਰਾ ਸ਼ੋਮਤ ਸ਼ਰਮਾ ਪੁੱਤਰ ਰਮੇਸ਼ ਕੁਮਾਰ ਵਾਸੀ ਕਨੂਰ ਤੀਸਰਾ ਅਰਸ਼ਦੀਪ ਪੁੱਤਰ ਤੂਤੀ ਪੁੱਤਰ ਗਰਪਾਲ ਸਿੰਘ ਵਾਸੀ ਕਨੂਰ ਜਦੋਂ ਇਹਨਾਂ ਨੂੰ ਛੱਕ ਦੀ ਬਣਾ ਤੇ ਕਾਬੂ ਕਰਕੇ ਇਹਨਾਂ ਦੀ ਸਰਚ ਕੀਤੀ ਗਈ ਤਾਂ ਵਿਸ਼ਾਲ ਸਿੰਘ ਔਰ ਫੈਪੀ ਕੋਲੋਂ ਦੇਸੀ ਪਿਸਟਲ ਬੱਤੀਪੋਰ ਸਮੀਰ ਦੋਹੋਂ ਇਹ ਬਰਾਮਦ ਹੋਇਆ ਸੁਮਿਤ ਕਾਲੀ ਦੀ ਸਰਚ ਕਰਨ ਤੇ ਉਹਦੇ ਕੋਲੋਂ ਇੱਕ ਪਿਸਟਲ ਇੱਕ ਰਵਲਵਰ ਬੱਤੀਪੋਰ ਸਮੇਂ ਦੋਹੋਂ ਬਰਾਮਦ ਹੋਇਆ ਵਿਸ਼ਾਲ ਅਰਸ਼ਦੀਪ ਦੀ ਪਰਸਨਲ ਸਰਚ ਤੇ ਕੁਝ ਨਹੀਂ ਮਿਲਿਆ ਲੇਕਿਨ ਜਦੋਂ ਉਹਦੇ ਕੋਲੋਂ ਮੋਟਰਸਾਈਕਲ ਦੇ ਡਾਕੂਮੈਂਟ ਦੀ ਮੰਗ ਕੀਤੀ ਗਈ ਤਾਂ ਉਹਨੇ ਦੱਸਿਆ ਕਿ ਮੋਟਰਸਾਈਕਲ ਉਸਨੇ ਚੋਰੀ ਕਰਕੇ ਲਿਆਂਦਾ ਹੈ ਤੇ ਇਸ ਤਰ੍ਹਾਂ ਇਹਨਾਂ ਤਨਾਂ ਨੂੰ ਕਾਬੂ ਕਰਕੇ ਇੰਟਰੋਗੁਏਸ਼ਨ ਕੀਤੀ ਗਈ ਇਨਾਂ ਕੋਲ ਇਹ ਤਿੰਨ ਤੇ ਦੋ ਪਿਸਟਰ ਵਾਲਵਰ ਤੇ ਇੱਕ ਮੋਟਰਸਾਈਕਲ ਚੋਰੀ ਦਾ ਬਰਾਮਦ ਹੋਇਆ ਹੈ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ ਇਹਨਾਂ ਕੋਲ ਹੋਰ ਵੀ ਕਾਫੀ ਸਾਰੀਆਂ ਰਿਕਵਰੀਆਂ ਦੀਆਂ ਉੰਧਿਆਸ ਆ ਅਤੇ ਇਹ ਵੀ ਦੱਸਣਯੋਗ ਹੈ ਕਿ ਇਹ ਜਿਹੜਾ ਹੈਗਾ ਇਹ ਅਰਸ਼ਦੀਪੂ ਪੂਤੀ ਇਹ ਦੇਖੋ ਆ ਪਹਿਲਾਂ ਹੀ ਦੋ ਮੁਕਤਮੇ ਜਿਹੜੇ ਆ ਇਹ ਥਾਣਾ ਸਲਾਮਾਤ ਵਿਖੇ ਦਰਜ ਆ 1307 ਦਾ ਤੇ ਇੱਕ 389411 ਦਾ ਹੈ ਜਿਹੜਾ ਸੁਖਦ ਸ਼ਰਮਾ ਉਹਦੇ ਖਿਲਾਫ ਪਹਿਲਾਂ ਚਾਰ ਮੁਕਤਮੇ ਦਰਜ ਆ ਅਲੱਗ-ਅਲੱਗ ਥਾਣਿਆਂ ਦੇ ਵਿੱਚ ਚੋਰੀ ਦੇ 399402 ਤੇ 307 ਦੇ ਇਸੋ ਲਾਗ ਜਿਹੜਾ ਵਿਸ਼ਾਲ ਹੁਫਾਪੀਓ ਉਹਦੇ ਖਿਲਾਫ ਪੈਨੋ ਥਾਰਾ ਕੰਟਰੋਲਮੈਂਟ ਵਸੇ ਮਕਰਮਾ ਨੰਬਰ 6824 ਜਿਹੜਾ ਤੇ 6411 ਨੰਬਰ ਤੇ ਹੈ ਇਸ ਤਰ੍ਹਾਂ ਇੱਕ ਕ੍ਰੀਮ ਲਗਾਏ ਗਿਆ ਇੱਕ ਇਹ ਚੋਰੀ ਦੀਆਂ ਵਾਤਾਂ ਨੂੰ ਅੰਜਾਮ ਦਿੰਦਾ ਤਾਂ ਤੇ ਇਹਨਾਂ ਇੰਟਰੋਗੇਸ਼ਨਾਂ ਦੀ ਲਗਾਤਾਰ ਜਾਰੀ ਹੈ ਤੇ ਇਹਨਾਂ ਕੋਲੋਂ ਹੋਰ ਵੀ ਕਾਫੀ ਰਿਕਵਰੀ ਹੋਣ ਦੀ ਆਸ ਹੈ